ਅੱਜ ਅਸੀਂ ਦਸਵੀਂ ਕਲਾਸ ਦੇ M C Q ਦੀ ਦੂਜੀ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਕਿ ਆਪਾਂ ਚੈਪਟਰ ਦੂਜਾ ਬਹੁਪਦ, ਜਿਹਦੇ ਕਿ ਪੇਪਰ ਦੇ ਵਿੱਚ ਦੋ M C Q ਆਉਣੇ ਹੈਗੇ, ਉਹਦੇ ਨਾਲ ਚੈਪਟਰ ਦੇ ਨਾਲ ਰਿਲੇਟਡ ਜਿੰਨੇ ਵੀ M C Q ਆ ਗਏ ਉਹਨਾਂ 'ਤੇ ਆਪਾਂ ਚਰਚਾ ਕਰਾਂਗੇ ਅਤੇ ਨਾਲ ਨਾਲ ਉਹਨਾਂ ਦੀ ਪ੍ਰੈਕਟਿਸ ਕੁਐਸਚਨ ਵੀ ਕਰਾਂਗੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਪਰ, ਪਹਿਲਾ ਤੁਹਾਡਾ ਹੈਗਾ ਕੁਐਸਚਨ ਹੈਗਾ ਬਹੁਪਦ ਵਾਲਾ, ਇਹਨਾਂ ਵਿੱਚੋਂ ਕਿਹੜਾ ਬਹੁਪਦ ਹੈ? ਦੇਖੋ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈਗਾ ਵੀ ਬਹੁਪਦ ਆਪਾਂ ਕਿਹਨੂੰ ਕਹਿੰਦੇ ਹੈਗੇ, ਤਾਂ ਉਸ ਤੋਂ ਬਾਅਦ ਕੋਈ ਵੀ ਆ ਸਕਦਾ ਬਹੁਪਦ ਹੈਗਾ ਜਾਂ ਬਹੁਪਦ ਨਹੀਂ, ਉਹਨਾਂ 'ਚੋਂ ਪਛਾਣਨਾ ਤੁਹਾਨੂੰ ਸੌਖਾ ਹੋ ਜਾਊਗਾ। ਦੇਖੋ, ਇਹ ਹੈਗਾ ਤੁਹਾਡੇ ਕੋਲੇ x, ਇਹਨੂੰ ਕਹਿੰਦੇ ਆਪਾਂ x ਦੀ ਘਾਤ, ਠੀਕ ਹੈ। ਜੇ ਤੁਹਾਡੇ ਕੋਲੇ ਸਮੀਕਰਨ ਦੇ ਵਿੱਚ ਕੋਈ ਦਿੱਤੀ ਹੋਈ ਹੈਗੀ, ਮੰਨ ਲਓ ਦੋ ਐਕਸ ਦੀ ਦੋ ਜੋੜ ਤਿੰਨ ਐਕਸ ਜੋੜ ਚਾਰ, ਇੱਥੇ ਤੁਹਾਡੇ ਕੋਲੇ x ਦੀ ਘਾਤ ਹੈ ਦੋ, ਇੱਥੇ ਤੁਹਾਡੇ ਕੋਲੇ x ਦੀ ਘਾਤ ਹੈ ਇੱਕ, ਤਾਂ ਤੁਹਾਡੇ ਕੋਲ ਜਿਹੜੀ x ਦੀ ਘਾਤ ਹੈਗੀ ਉਹ ਇੱਕ ਤਾਂ ਰਿਣਾਤਮਕ ਨਹੀਂ ਹੋਣੀ ਚਾਹੀਦੀ, ਇੱਕ ਤੁਹਾਡੇ ਕੋਲ ਜਿਹੜੀ ਘਾਤ ਹੈਗੀ ਉਹ ਭਿੰਨ ਨਹੀਂ ਹੋਣੀ ਚਾਹੀਦੀ, ਭਿੰਨ ਨਹੀਂ ਹੋਣੀ ਚਾਹੀਦੀ, ਠੀਕ ਹੈ। ਤਾਂ ਜਿੱਥੇ ਜਿੱਥੇ ਤੁਹਾਡੇ ਕੋਲੇ ਰਿਣਾਤਮਕ ਆ ਗਈ ਜਾਂ ਭਿੰਨ ਦੇ ਵਿੱਚ ਆ ਗਈ, ਬਟਿਆਂ ਦੇ ਵਿੱਚ ਆ ਗਈ, ਜਾਂ ਕਈ ਵਾਰ ਤੁਹਾਡੇ ਕੋਲੇ ਤੁਸੀਂ ਇਹਨੂੰ ਐਵੇਂ ਸਮਝ ਲੈਂਦੇ ਹੋਗੇ ਜਿਵੇਂ ਦੋ ਬਟੇ ਐਕਸ ਆ ਗਿਆ, ਵੀ ਜੇ ਐਕਸ ਬਟਿਆਂ ਦੇ ਵਿੱਚ ਆ ਗਈ ਤਾਂ ਇਹਨੂੰ ਕੀ ਲਿਖਾਂਗੇ ਆਪਾਂ, ਦੋ ਐਕਸ ਦੀ ਪਾਵਰ ਘਟਾਓ ਇੱਕ ਲਿਖ ਲੈਂਦੇ, ਤਾਂ ਇਹ ਕੀ ਹੋ ਗਈ ਆਪਣੇ ਕੋਲੇ ਰਿਣਾਤਮਕ ਹੀ ਹੋ ਗਈ, ਠੀਕ ਹੈ। ਜਾਂ ਕਈ ਵਾਰ ਆ ਜਾਂਦਾ ਤੁਹਾਡੇ ਕੋਲ, ਤੁਹਾਡੇ ਨੂੰ ਦਿੱਤਾ ਵੀ ਇਕੱਲਾ ਪੰਜ ਦਿੱਤਾ ਜਾਂ ਇਕੱਲਾ ਚਾਰ ਦਿੱਤਾ, ਤਾਂ ਇੱਥੇ ਤੁਹਾਡੇ ਕੋਲ ਕੀ ਹੋ ਗਿਆ, ਪੰਜ x ਦੀ ਪਾਵਰ ਕੀ ਹੋ ਗਈ? ਜ਼ੀਰੋ ਹੋ ਗਈ, ਜਿਹਦੇ ਵਿੱਚ ਇਹਨਾਂ ਦੀ ਘਾਤ ਕੀ ਹੋ ਗਈ? ਆਪਾਂ ਕਹਾਂਗੇ ਕਈ ਵਾਰ ਘਾਤ ਪੁੱਛ ਲੈਂਦੇ ਹੈਗੇ ਵੀ ਬਹੁਪਦ ਦੀ ਘਾਤ ਦੱਸੋ। ਮਤਲਬ ਕਿ ਸਥਿਰ ਬਹੁਪਦ ਹੈਗਾ ਪੰਜ ਜਾਂ ਸਥਿਰ ਬਹੁਪਦ ਹੈ ਚਾਰ, ਤਾਂ ਇਹਦੀ ਘਾਤ ਕੀ ਹੋਊਗੀ ਤੁਹਾਡੇ ਕੋਲੇ? ਜਿਹੜਾ ਸਥਿਰ ਬਹੁਪਦ ਹੈ, ਉਹਦੀ ਘਾਤ ਕੀ ਹੋ ਜੂਗੀ? ਜ਼ੀਰੋ ਹੋ ਜੂ। ਹੁਣ ਆਪਾਂ ਇਹਦੇ ਨਾਲ ਰਿਲੇਟਡ ਜਿਹੜੇ ਸਵਾਲ ਹੈਗੇ, ਉਹਨਾਂ 'ਤੇ ਚਰਚਾ ਕਰਦੇ ਹਾਂ। ਜਿਵੇਂ ਪਹਿਲਾ ਸਵਾਲ ਹੈਗਾ, ਇਹਨਾਂ ਵਿੱਚੋਂ ਕਿਹੜਾ ਬਹੁਪਦ ਹੈ? ਦੇਖੋ, ਇਹਦੇ ਵਿੱਚ x ਦੀ ਪਾਵਰ ਰਿਣਾਤਮਕ ਆ ਗਈ, ਤਾਂ ਇਹ ਬਹੁਪਦ ਨਹੀਂ ਹੈ। ਇੱਥੇ x ਦੇ ਉੱਪਰ ਵਰਗਮੂਲ ਆ ਗਿਆ, ਵਰਗਮੂਲ ਦਾ ਮਤਲਬ ਹੁੰਦਾ ਗਾ ਪਾਵਰ ਇੱਕ ਬਟਾ ਦੋ, ਇਸ ਕਰਕੇ ਇਹ ਵੀ ਤੁਹਾਡੇ ਕੋਲ ਬਹੁਪਦ ਨਹੀਂ ਹੈ। ਇੱਥੇ ਤੁਹਾਡੇ ਕੋਲ x ਦੀ ਪਾਵਰ ਤਿੰਨ ਬਟੇ ਦੋ ਆ ਗਈ, ਇਹ ਭਿੰਨ ਆ ਗਈ, ਇਹ ਵੀ ਬਹੁਪਦ ਨਹੀਂ ਹੈਗਾ ਗਾ। ਤਾਂ ਤੁਹਾਡੇ ਕੋਲ ਫਿਰ ਇਹ ਜਿਹੜਾ ਆਨਸਰ ਹੈਗਾ, ਉਹ ਕੀ ਬਣ ਗਿਆ? ਸੀ ਤੁਹਾਡਾ ਆਨਸਰ ਆ ਗਿਆ। ਉਸ ਤੋਂ ਬਾਅਦ ਜਿਹੜਾ ਦੂਜਾ ਸਵਾਲ ਹੈ, ਇਹਨਾਂ ਵਿੱਚੋਂ ਕਿਹੜਾ ਬਹੁਪਦ ਹੈ? ਹੁਣ ਦੇਖੋ, ਇੱਥੇ x ਦੀ ਪਾਵਰ ਵਰਗਮੂਲ ਦੇ ਵਿੱਚ ਹੈਗਾ, ਵਰਗਮੂਲ ਦਾ ਮਤਲਬ ਇੱਕ ਬਟਾ ਦੋ, ਇਸ ਕਰਕੇ ਇਹ ਬਹੁਪਦ ਨਹੀਂ ਹੈ। ਇੱਥੇ ਦੋ ਬਟੇ ਤਿੰਨ ਆ ਗਈ, ਇਹ ਵੀ ਬਹੁਪਦ ਨਹੀਂ ਹੈ। ਇੱਥੇ ਇੱਕ ਬਟੇ ਤਿੰਨ ਆ ਗਈ, ਭਿੰਨ ਆ ਗਈ ਬਟਿਆਂ ਦੇ ਵਿੱਚ, ਇਹ ਵੀ ਬਹੁਪਦ ਨਹੀਂ ਹੈ। ਤਾਂ ਇੱਥੇ ਤੁਹਾਡੇ ਕੋਲ ਕੀ ਹੈ? X ਦੀ ਪਾਵਰ ਦੋ ਹੈ, ਇੱਥੇ x ਦੀ ਪਾਵਰ ਇੱਕ ਹੈ। X ਦੇ ਉੱਪਰ ਤੁਹਾਡੇ ਕੋਲੇ ਜਿਹੜੀ ਹੈਗੀ ਹੈਗੀ ਘਾਤ ਹੈਗੀ, ਉਹ ਰਿਣਾਤਮਕ ਤੇ ਭਿੰਨ ਨਹੀਂ, x ਦੀ ਨਹੀਂ ਹੋਣੀ ਚਾਹੀਦੀ, ਇਸ ਕਰਕੇ ਤੁਹਾਡਾ ਇਹ ਆਨਸਰ ਸੀ ਬਣ ਗਿਆ। ਤੀਜਾ ਹੈਗਾ, ਇਹਨਾਂ ਵਿੱਚੋਂ ਕਿਹੜਾ ਬਹੁਪਦ ਨਹੀਂ ਹੈ? ਇਹਨਾਂ ਕਿਹਾ ਬਹੁਪਦ ਨਹੀਂ ਹੈ। ਇੱਥੇ x ਦੀ ਪਾਵਰ ਦੋ ਹੈ, ਇੱਥੇ ਤੁਹਾਡੇ ਕੋਲ x ਦੀ ਪਾਵਰ ਇੱਕ ਹੈ, ਇਹ ਬਹੁਪਦ ਹੈਗਾ ਗਾ। X ਦੀ ਪਾਵਰ ਤਿੰਨ ਹੈ, ਇੱਥੇ x ਦੀ ਪਾਵਰ ਇੱਕ ਹੈ, ਇਹ ਵੀ ਬਹੁਪਦ ਹੈਗਾ ਗਾ। X ਦੀ ਪਾਵਰ ਦੋ ਹੈ, ਇਹ ਵੀ ਬਹੁਪਦ ਹੈਗਾ ਗਾ। ਇੱਥੇ ਤੁਹਾਡੇ ਕੋਲ ਆਪਸ਼ਨ ਡੀ ਦੇ ਵਿੱਚ x ਦੀ ਪਾਵਰ ਦੋ ਬਟੇ ਤਿੰਨ ਆ ਗਿਆ, ਤਾਂ ਜਿਹੜੀ x ਦੀ ਪਾਵਰ ਉਹ ਭਿੰਨ ਆ ਗਈ, ਤਾਂ ਇਹ ਤੁਹਾਡੇ ਕੋਲੇ ਬਹੁਪਦ ਨਹੀਂ ਹੈਗੀ। ਅੱਗੇ ਹੈਗਾ ਚੌਥਾ, ਕੋਈ ਵਾਸਤਵਿਕ ਸੰਖਿਆ a ਬਹੁਪਦ fx ਦਾ ਸਿਫਰ ਕਦੋਂ ਹੋਊਗੀ? ਤੁਹਾਨੂੰ ਪਤਾ ਹੈਗਾ ਵੀ ਜਦੋਂ ਆਪਾਂ x ਦਾ ਮੁੱਲ a ਭਰ ਕੇ ਤੁਹਾਡੇ ਕੋਲੇ ਕੀ ਆ ਗਿਆ, ਜਿਹੜਾ ਕਿਸੇ ਵੀ ਬਹੁਪਦ ਦੀ ਸਿਫਰ ਹੁੰਦੀ ਹੈਗੀ, ਜਦੋਂ x ਦੀ ਜਗ੍ਹਾ 'ਤੇ ਉਹ ਭਰ ਦਿੰਦੇ ਤਾਂ ਉਹ ਕੀ ਬਣਾ ਦਿੰਦੀ ਹੈ? ਉਹਨੂੰ ਜ਼ੀਰੋ ਬਣਾ ਦਿੰਦੀ ਹੈ। ਜੇਕਰ ਬਰਾਬਰ ਜ਼ੀਰੋ ਆ ਗਿਆ ਤਾਂ ਉਹ ਕੀ ਹੋਊਗੀ? ਉਹਦੀ ਸਿਫਰ ਹੋਊਗੀ, ਨਹੀਂ ਨਹੀਂ ਹੋਊਗੀ। ਉਸ ਤੋਂ ਬਾਅਦ ਪੰਜਵਾਂ ਸਵਾਲ, ਆਲੇਖ ਤੋਂ ਬਹੁਪਦ fx ਦੇ ਸਿਫਰਾਂ ਦੀ ਸੰਖਿਆ ਦੱਸੋ। ਇਸ ਤਰ੍ਹਾਂ ਦਾ ਸਵਾਲ ਵੀ ਪੇਪਰ ਦੇ ਵਿੱਚ ਅਕਸਰ ਹੀ ਆਉਂਦਾ ਗਾ। ਤਾਂ ਇਹਦੇ ਵਿੱਚ ਤੁਸੀਂ ਨੇ ਦੇਖਣਾ ਗਾ ਵੀ ਜਿਹੜਾ ਗ੍ਰਾਫ ਦਾ x ਭੁਜਾ, ਜਿਹੜੀ ਇਹ ਭੁਜਾ ਹੈਗੀ, ਇਹਨੂੰ ਆਪਾਂ ਕਹਿੰਦੇ ਹੈਗੇ x ਭੁਜਾ। ਜਿਹੜੇ ਤੁਹਾਡੇ ਕੋਲ ਜਿਹੜਾ ਗ੍ਰਾਫ ਹੈ, ਜੇ x ਭੁਜਾ ਨੂੰ ਜਿੰਨੇ ਵਾਰ ਵੀ ਕੱਟ ਰਿਹਾ ਹੈਗਾ, ਉਨੀਆਂ ਉਹਦੀਆਂ ਸਿਫਰਾਂ ਹੋਣਗੀਆਂ। ਇਹਦੇ ਵਿੱਚ x ਭੁਜਾ ਨੂੰ ਇਹ ਨਹੀਂ ਕੱਟ ਰਿਹਾ ਹੈਗਾ, ਤਾਂ ਇਹਦੀ ਕੋਈ ਵੀ ਸਿਫਰ ਨਹੀਂ ਹੋਊਗੀ। ਇਹਦੇ ਵਿੱਚ ਆਲੇਖ ਤੋਂ ਬਹੁਪਦ fx ਦੇ ਸਿਫਰਾਂ ਦੀ ਸੰਖਿਆ ਦੱਸੋ। ਦੇਖੋ, ਇਹ ਤੁਹਾਡੇ ਕੋਲ ਕਿੱਥੇ ਕੱਟ ਰਿਹਾ ਹੈਗਾ? ਇੱਕ ਵਾਰ ਇੱਥੇ ਕੱਟ ਰਿਹਾ ਹੈਗਾ x ਭੁਜਾ ਨੂੰ, ਇੱਕ ਇੱਥੇ ਕੱਟ ਰਿਹਾ ਹੈਗਾ ਅਤੇ ਇੱਕ ਇਸ ਥਾਂ 'ਤੇ ਕੱਟ ਰਿਹਾ, ਤਿੰਨ ਥਾਂ 'ਤੇ ਕੱਟ ਰਿਹਾ ਹੈਗਾ। ਤਾਂ fx ਦੀਆਂ ਜਿਹੜਾ ਆਪਣੇ ਕੋਲ ਬਹੁਪਦ ਦੀਆਂ ਕਿੰਨੀਆਂ ਸਿਫਰਾਂ ਹੋਣਗੀਆਂ? ਤਿੰਨ ਸਿਫਰਾਂ ਹੋਣਗੀਆਂ। ਕਹਿੰਦਾ ਹੇਠਾਂ ਦਿੱਤੇ ਵਿੱਚੋਂ ਕਿਹੜਾ ਇੱਕ ਦੋ ਘਾਤੀ ਬਹੁਪਦ ਦਾ ਗ੍ਰਾਫ ਨਹੀਂ ਹੋ ਸਕਦਾ? ਦੇਖੋ, ਜਿਹੜਾ ਦੋ ਘਾਤੀ ਬਹੁਪਦ ਦਾ ਗ੍ਰਾਫ ਹੈਗਾ, ਉਹ ਕਿਹੜਾ ਹੈਗਾ ਤੁਹਾਡੇ ਕੋਲੇ? ਜਿਹੜਾ ਤਿੰਨ ਵਾਰੀ ਕੱਟ ਗਿਆ, ਉਹ ਤਿੰਨ ਘਾਤੀ ਦਾ ਹੋਊਗਾ, ਦੋ ਘਾਤੀ ਦਾ ਨਹੀਂ ਹੋਊਗਾ। ਇਹਦਾ ਮਤਲਬ ਕਿ ਇਹ ਵਾਲਾ ਤੁਹਾਡਾ ਆਨਸਰ ਹੋਊਗਾ। ਜਿਹੜਾ ਇਹ ਹੈਗਾ, ਜਿਹੜੇ ਇਹ ਵਾਲੀ ਕਰਵ ਹੈਗੀ, ਇਹਨੂੰ ਆਪਾਂ ਪੈਰਾਬੋਲਾ ਕਹਿੰਦੇ ਹੈਗੇ। ਪੈਰਾਬੋਲਿਕ ਕਰਵ ਦਾ ਜਿਹੜਾ ਤੁਹਾਡੇ ਕੋਲੇ ਗ੍ਰਾਫ ਹੋਊਗਾ, ਉਹਦੀ ਜਿਹੜੀ ਬਹੁਪਦ ਹੋਊਗੀ, ਉਹ ਹਮੇਸ਼ਾ ਕੀ ਹੁੰਦੀ ਹੈਗੀ? ਦੋ ਘਾਤੀ ਹੁੰਦੀ ਹੈ। ਜੇ ਆਪਾਂ ਇਹਨੂੰ ਥੋੜ੍ਹਾ ਜਿਹਾ ਡਿਸਕ੍ਰਿਮੀਨੇਟ ਵਾਲੇ ਮੈਥਡ ਤੋਂ ਦੇਖੀਏ, ਤਾਂ ਜਦੋਂ ਤੁਹਾਡੇ ਕੋਲ ਇੱਥੇ ਐਕਸ ਭੁਜਾ ਨੂੰ ਨਹੀਂ ਕੱਟਦਾ, ਬਟ ਹੈਗੀ ਇਹ ਕੀ ਹੈਗੀ ਆਪਣੇ ਕੋਲੇ? ਪੈਰਾਬੋਲਿਕ ਹੈ, ਤਾਂ ਆਪਣੇ ਕੋਲੇ ਡੀ ਹੈ ਜਿਹੜਾ, ਇਸ ਦਾ ਕੀ ਹੋਊਗਾ? ਲੈਸ ਦੈਨ ਜ਼ੀਰੋ ਹੋਊਗਾ। ਇੱਥੇ ਇੱਕ ਥਾਂ 'ਤੇ ਕੱਟ ਰਹੀ ਹੈਗੀ, ਤਾਂ ਤੁਹਾਡੇ ਕੋਲ ਇਹਦੇ ਕੀ ਹੈਗਾ? ਡੀ ਬਰਾਬਰ ਜ਼ੀਰੋ ਹੋਊਗਾ, ਜਿਹਦੇ ਵਿੱਚ ਕੀ ਹੁੰਦੇ ਹੈਗੇ? ਮੂਲ ਬਰਾਬਰ ਹੁੰਦੇ ਆ। ਇੱਥੇ ਦੋ ਅਲੱਗ-ਅਲੱਗ ਥਾਵਾਂ 'ਤੇ ਕੱਟ ਰਹੀ ਹੈ, ਤਾਂ ਡੀ ਕੀ ਹੋਊਗਾ? ਵੱਡਾ ਹੋਊਗਾ ਜ਼ੀਰੋ ਤੋਂ। ਮੀਨਜ਼ ਬਹੁਪਦ ਦੇ ਵਿੱਚ ਜੇ ਤੁਹਾਡੇ ਕੋਲ ਗ੍ਰਾਫ ਦੇ ਕੇ ਐਵੇਂ ਉਹ ਡਿਸਕ੍ਰਿਮੀਨੇਟ ਵੀ ਪੁੱਛ ਸਕਦੇ ਆ, ਤਾਂ ਉਸ ਤੁਸੀਂ ਇਸ ਤਰੀਕੇ ਨਾਲ ਦੱਸਣਾ ਗਾ। ਜੇ ਪੈਰਾਬੋਲਿਕ ਪਾਥ ਹੈਗੀ, ਐਕਸ ਭੁਜਾ ਨੂੰ ਨਹੀਂ ਕੱਟ ਰਿਹਾ, ਤਾਂ ਡੀ ਲੈਸ ਦੈਨ ਜ਼ੀਰੋ ਹੋਊਗਾ। ਜੇ ਤੁਹਾਡੇ ਕੋਲ ਇੱਕ ਥਾਂ 'ਤੇ ਕੱਟ ਰਿਹਾ ਹੈਗਾ, ਤਾਂ ਡੀ ਬਰਾਬਰ ਜ਼ੀਰੋ ਹੋਊਗਾ। ਜੇ ਇੱਕ ਤੋਂ ਬਹੁਤੇ ਥਾਵਾਂ 'ਤੇ ਕੱਟ ਰਿਹਾ ਹੈਗਾ, ਮੀਨਜ਼ ਦੋ ਥਾਵਾਂ 'ਤੇ ਕੱਟ ਰਿਹਾ ਪੈਰਾਬੋਲਿਕ ਕਰਵ, ਫਿਰ ਤੁਹਾਡੇ ਕੋਲ ਡੀ ਕੀ ਹੋਊਗਾ? ਵੱਡਾ ਜ਼ੀਰੋ ਤੋਂ, ਤਾਂ ਕਿ ਇਹਦੇ ਕੀ ਹੈਗੇ? ਦੋ ਜਿਹੜੇ ਮੂਲ ਹੈਗੇ, ਸਿਫਰਾਂ ਉਹਦੀਆਂ ਉਹਨੇ ਭਿੰਨ ਭਿੰਨ ਹੋਣਗੀਆਂ। ਇੱਥੇ ਕੀ ਹੋਣਗੇ? ਸਮਾਨ ਹੋਣਗੇ। ਇੱਥੇ ਉਹਦਾ ਆਪਣੇ ਕੋਲੇ ਜਿਹੜਾ ਹੈ ਰੀਅਲ ਨੰਬਰ ਦੇ ਵਿੱਚ ਨਹੀਂ ਹੋਊਗਾ। ਇਸ ਤਰ੍ਹਾਂ ਆਪਾਂ ਅਗਲੀ ਸਲਾਈਡ 'ਤੇ ਚੱਲਦੇ ਹਾਂ। ਇਹਦੇ ਵਿੱਚ ਹੈ ਜਿਹੜੇ ਇਸ ਤਰੀਕੇ ਦੇ ਸਵਾਲ ਹੈਗੇ, ਜਿਹਦੇ ਵਿੱਚ ਤੁਹਾਡੇ ਕੋਲੇ ਬਹੁਪਦ ਦੇ ਕੇ ਤੁਹਾਨੂੰ ਕਹਿ ਦੇਣਗੇ ਵੀ ਇਹਦੀਆਂ ਸਿਫਰਾਂ ਦੱਸੋ ਕਿਹੜੀਆਂ ਹੈਗੀਆਂ। ਕਈ ਵਾਰ ਤਾਂ ਦੇਖੋ, ਇਹਦੇ ਵਿੱਚ ਤਾਂ ਸਿੰਪਲ ਹੈਗਾ ਵੀ x ਘਟਾਓ ਇੱਕ ਅਤੇ x ਘਟਾਓ ਦੋ ਦੇ ਤਾਂ ਇਹਨੂੰ ਤੁਸੀਂ ਬਰਾਬਰ ਜ਼ੀਰੋ ਰੱਖ ਕੇ x ਘਟਾਓ ਇੱਕ ਜ਼ੀਰੋ ਕਰ ਲਓ, x ਘਟਾਓ ਦੋ ਜ਼ੀਰੋ ਕਰ ਲਓ, x ਦਾ ਮੁੱਲ ਇੱਕ ਆ ਗਿਆ ਅਤੇ x ਦਾ ਮੁੱਲ ਦੋ ਆ ਗਿਆ, ਤਾਂ ਤੁਹਾਡੇ ਕੋਲ ਇੱਕ ਅਤੇ ਦੋ ਵਾਲਾ ਤੁਹਾਡਾ ਆਨਸਰ ਆ ਗਿਆ, ਆਪਸ਼ਨ ਸੀ ਆ ਗਈ। ਕਈ ਵਾਰ ਕੀ ਹੈ, ਜਿਵੇਂ ਤੁਹਾਡੇ ਕੋਲੇ ਅਗਲਾ ਸਵਾਲ ਹੈਗਾ, ਇਹਦੇ ਵਿੱਚ ਕੀ ਹੈਗਾ? ਪੀ ਐਕਸ ਤੁਹਾਨੂੰ ਦੇਤਾ, x ਦੀ ਦੋ ਘਟਾਓ ਇੱਕ। ਹੁਣ ਇੱਥੇ ਕੁਛ ਬੱਚੇ ਤਾਂ ਇਹ ਹੈ ਕਿ ਜਿਨ੍ਹਾਂ ਨੂੰ ਇਹ ਫਾਰਮੂਲਾ ਆਉਂਦਾ ਗਾ, ਉਹ ਇਹਦੇ ਗੁਣਨਖੰਡ ਬਣਾ ਲੈਣਗੇ, a ਦੀ ਦੋ ਘਟਾਓ b ਦੀ ਦੋ, a ਘਟਾਓ b ਔਰ a ਜੋੜ b ਲਾ ਕੇ ਇਹਦੇ ਗੁਣਨਖੰਡ ਬਣ ਗਏ x ਘਟਾਓ ਇੱਕ, x ਜੋੜ ਇੱਕ ਬਰਾਬਰ ਜ਼ੀਰੋ ਕਰਾਂਗੇ, ਤਾਂ ਇੱਥੇ x ਦਾ ਮੁੱਲ ਇੱਕ ਆ ਗਿਆ ਅਤੇ ਇੱਥੋਂ ਕੀ ਆ ਗਿਆ? ਮਾਈਨਸ ਇੱਕ ਆ ਗਿਆ। ਤਾਂ ਕਈ ਬੱਚੇ ਇਹ ਹੈਗੇ ਵੀ ਜਿਨ੍ਹਾਂ ਨੂੰ ਇਹ ਫਾਰਮੂਲਾ ਨਹੀਂ ਆਉਂਦਾ ਗਾ, ਨਾ ਹੀ ਉਹਨਾਂ ਨੂੰ ਗੁਣਨਖੰਡ ਬਣਾਉਣੇ ਆਉਂਦੇ ਆ, ਤਾਂ ਉਹ ਫਿਰ ਇਹ ਕਰ ਸਕਦੇ ਹੈਗੇ, x ਦੀ ਦੋ ਘਟਾਓ ਇੱਕ, ਜਿਵੇਂ ਇਹਦਾ ਆਪਾਂ ਮੂਲ ਪਤਾ ਕਰਨੇ ਆ ਕਿ ਵੀ ਇਹਦੇ ਜਿਹੜੇ ਮੂਲ ਹੈਗੇ, ਸਿਫਰਾਂ ਇਹਦੀਆਂ ਉਹ ਕਿਹੜੀਆਂ ਹੋ ਸਕਦੀਆਂ ਹੈਗੀਆਂ। ਤਾਂ ਤੁਸੀਂ ਨੇ ਕਰਨਾ ਗਾ ਇਹ ਜਿਵੇਂ ਇੱਕ ਮਾਈਨਸ ਇੱਕ ਅਤੇ ਇੱਕ ਆ ਗਿਆ, ਇੱਕ ਵਾਰ ਤੁਸੀਂ x ਦੀ ਜਗ੍ਹਾ 'ਤੇ ਮਾਈਨਸ ਇੱਕ ਭਰ ਦਿਓ, ਮਾਈਨਸ ਇੱਕ ਦੀ ਪਾਵਰ ਦੋ ਮਾਈਨਸ ਇੱਕ, ਇਹ ਬਣ ਗਿਆ ਆਪਣੇ ਕੋਲੇ ਮਾਈਨਸ ਇੱਕ ਦੀ ਪਾਵਰ ਦੋ, ਮਾਈਨਸ ਇੱਕ ਗੁਣਾ ਮਾਈਨਸ ਇੱਕ, ਇੱਕ ਹੋ ਗਿਆ, ਘਟਾਓ ਇੱਕ, ਜ਼ੀਰੋ ਆ ਗਿਆ।
ਤੇ ਇੱਕ ਭਰਾਂਗੇ ਇੱਥੇ, ਇੱਕ ਦੀ ਪਾਵਰ ਦੋ ਘਟਾਓ ਇੱਕ, ਜਦੋਂ x ਦਾ ਮੁੱਲ ਤੁਸੀਂ ਇੱਕ ਭਰਿਆ ਤਾਂ ਇਹ ਵੀ ਤੁਹਾਡੇ ਕੋਲ ਕੀ ਹੋ ਗਿਆ? ਇੱਕ ਘਟਾਓ ਇੱਕ ਜ਼ੀਰੋ ਹੋ ਗਿਆ। ਤਾਂ ਤੁਸੀਂ ਲਾਸਟ ਸਲਾਈਡ ਦੇ ਵਿੱਚ ਕੀਤਾ ਸੀਗਾ ਵੀ ਜਦੋਂ ਸਿਫਰ, ਜਿਹੜੀ ਬਹੁਪਦ ਦੀ ਸਿਫਰ ਹੈਗੀ, ਉਹਨੂੰ ਆਪਾਂ x ਦੀ ਜਗ੍ਹਾ ਤੇ ਭਰ ਦਿੰਦੇ ਹਾਂ ਤਾਂ ਉਹ ਕੀ ਬਣਾ ਦਿੰਦੀ ਹੈਗੀ? ਜ਼ੀਰੋ ਬਣਾ ਦਿੰਦੀ ਹੈ। ਤਾਂ ਹੁਣ ਇਹਨਾਂ ਨੇ ਦੋਨੇ ਇੱਕ ਨੇ ਤੇ ਮਾਈਨਸ ਇੱਕ ਨੇ ਇਹਨੂੰ ਜ਼ੀਰੋ ਬਣਾਤਾ, ਇਸ ਕਰਕੇ ਇਹਦੀ ਕੀ ਇਹ ਦੋ ਸਿਫਰਾਂ ਹੋ ਗਈਆਂ, ਇੱਕ ਤੁਹਾਡੀ ਹੋ ਗਈ ਇੱਕ, ਇੱਕ ਹੋ ਗਿਆ ਮਾਈਨਸ ਇੱਕ। ਇਹ ਤੁਸੀਂ ਦੋ ਦੋ ਤਰੀਕਿਆਂ ਨਾਲ ਕਰ ਸਕਦੇ ਹੋ। ਜੇ ਤੁਹਾਨੂੰ ਗੁਣਨਖੰਡ ਬਣਾਉਣੇ ਆਉਂਦੇ ਆ ਤਾਂ ਗੁਣਨਖੰਡ ਬਣਾ ਕੇ ਉਹਨਾਂ ਗੁਣਨਖੰਡਾਂ ਨੂੰ ਬਰਾਬਰ ਜ਼ੀਰੋ ਰੱਖ ਕੇ ਉੱਥੋਂ x ਦਾ ਮੁੱਲ ਕੱਢ ਲਓ। ਜੇ ਤੁਹਾਨੂੰ ਗੁਣਨਖੰਡ ਨਹੀਂ ਬਣਾਉਣੇ ਆਉਂਦੇ ਤਾਂ ਇਹ ਇਕੱਲੀ ਇਕੱਲਾ ਮੁੱਲ ਆ ਜਿਹੜਾ ਤੁਸੀਂ ਉਹ ਸਮੀਕਰਨ ਦੇ ਵਿੱਚ ਭਰ ਕੇ, ਦੋ ਘਾਤੀ ਸਮੀਕਰਨ ਦੇ ਵਿੱਚ ਉੱਥੋਂ ਪਤਾ ਕਰ ਸਕਦੇ ਹੋ ਵੀ ਜਿਹਨੇ ਜ਼ੀਰੋ ਬਣਾਤਾ ਉਹੀ ਇਹਦਾ ਆਨਸਰ ਹੋਊਗਾ। ਜਿਵੇਂ ਆਪਾਂ ਦਸਵਾਂ ਸਵਾਲ ਦੇਖਦੇ ਆਂਗੇ, ਇੱਥੇ x ਦੀ ਦੋ ਜੋੜ ਸੱਤ x ਜੋੜ ਦਸ ਹੈ। ਹੁਣ ਆਪਾਂ ਦੇਖਣਾ ਕਿ ਇਹਨੂੰ ਜ਼ੀਰੋ ਕਿਹੜੇ ਬਣਾ ਰਹੇ ਹੈਗੇ। ਦੇਖੋ, ਕਾਮਨ ਸੈਂਸ ਦੀ ਗੱਲ ਹੈਗੀ ਵੀ ਦੇਖੋ, ਜਦੋਂ ਤੁਹਾਡੇ ਕੋਲੇ ਸਮੀਕਰਨ ਦੇ ਵਿੱਚ ਸਾਰੇ ਕਿਤੇ ਕੀ ਆ ਗਿਆ? ਪਲੱਸ ਦਾ ਪਿਆ ਗਾ, ਤਾਂ ਫਿਰ ਤੁਹਾਡੇ ਕੋਲੇ ਪਲੱਸ ਦੇ ਦੋ ਤੇ ਪਲੱਸ ਦੇ ਪੰਜ ਨੇ ਇਹਨੂੰ ਜ਼ੀਰੋ ਨਹੀਂ ਬਣਾਉਣਾ ਗਾ। ਇਸ ਕਰਕੇ ਆਪਾਂ ਭਰ ਕੇ ਦੇਖਾਂਗੇ, ਇੱਕ ਦੇਖਾਂਗੇ, ਮਾਈਨਸ ਵਾਲੀਆਂ ਮੁੱਲ ਭਰ ਕੇ ਦੇਖਾਂਗੇ। ਮੰਨ ਲਓ ਆਪਾਂ x ਦਾ ਜਗ੍ਹਾ ਤੇ ਮਾਈਨਸ ਦੋ ਭਰਿਆ, ਮਾਈਨਸ ਦੋ ਦੀ ਪਾਵਰ ਦੋ ਪਲੱਸ ਸੱਤ, x ਦੀ ਜਗ੍ਹਾ ਤੇ ਮਾਈਨਸ ਦੋ ਜੋੜ ਦੇ ਦਸ, ਇਹ ਹੋ ਗਿਆ ਚਾਰ ਘਟਾਓ ਦੇ ਚੌਦਾਂ ਜੋੜ ਦੇ ਦਸ, ਦਸ ਤੇ ਚਾਰ ਚੌਦਾਂ ਘਟਾਓ ਚੌਦਾਂ ਜ਼ੀਰੋ। ਇਹਦਾ ਮਤਲਬ x ਘਟਾਓ ਦੋ ਇਹਦਾ ਕੀ ਹੈਗਾ? ਸਿਫਰ ਹੈਗੀ ਹੈਗੀ। ਹੁਣ ਆਪਾਂ ਅੱਗੇ ਨਾਲ ਹੀ ਇਹਦਾ ਹੈਗਾ ਗਾ x ਬਰਾਬਰ ਘਟਾਓ ਪੰਜ। ਹੁਣ ਘਟਾਓ ਪੰਜ ਨੂੰ ਚੈੱਕ ਕਰਾਂਗੇ ਤਾਂ x ਦੀ ਜਗ੍ਹਾ ਤੇ ਤੁਸੀਂ ਇੱਥੇ ਘਟਾਓ ਪੰਜ ਭਰੋਗੇ, ਘਟਾਓ ਪੰਜ ਦੀ ਦੋ ਜੋੜ ਸੱਤ ਘਟਾਓ ਪੰਜ ਜੋੜ ਦਸ, ਇਹ ਹੋ ਗਿਆ ਆਪਣੇ ਕੋਲੇ ਮਾਈਨਸ ਪੰਜ ਦੀ ਦੋ ਪੱਚੀ ਹੋ ਗਿਆ, ਮਾਈਨਸ ਪੈਂਤੀ ਹੋ ਗਿਆ, ਜੋੜ ਦੇ ਦਸ, ਇਹ ਵੀ ਪੈਂਤੀ ਘਟਾਓ ਪੈਂਤੀ ਕੀ ਹੋ ਗਿਆ? ਜ਼ੀਰੋ ਹੋ ਗਿਆ। ਇਹਦਾ ਮਤਲਬ ਤੁਹਾਡੇ ਕੋਲੇ ਘਟਾਓ ਪੰਜ ਵੀ ਇਹਦਾ ਸਿਫਰ ਹੈਗੀ ਹੈ ਅਤੇ ਘਟਾਓ ਦੋ ਵੀ ਇਹਦੀ ਸਿਫਰ ਹੈਗੀ ਹੈਗੀ। ਤਾਂ ਤੁਹਾਡਾ ਆਨਸਰ ਕੀ ਬਣ ਗਿਆ? ਸੀ ਆਪਸ਼ਨ ਤੁਹਾਡਾ ਆਨਸਰ ਬਣ ਗਿਆ। ਤਾਂ ਇਸ ਤਰ੍ਹਾਂ ਤਰੀਕੇ ਨਾਲ ਤੁਸੀਂ ਇਹਨੂੰ ਸੋਲਵ ਕਰ ਸਕਦੇ ਹੋ। ਅੱਗੇ ਹੈਗਾ ਤੁਹਾਡੇ ਕੋਲੇ ਗਿਆਰ੍ਹਵਾਂ ਸਵਾਲ, ਜੇਕਰ ਸਿਫਰਾਂ ਦਾ ਜੋੜ ਐਸ ਅਤੇ ਗੁਣਨਫਲ ਪੀ ਹੋਵੇ ਤਾਂ ਦੋ ਘਾਤੀ ਬਹੁਪਦ ਕੀ ਹੋਵੇਗਾ? ਇਹਦਾ ਫਾਰਮੂਲਾ ਹੀ ਆ ਇਹ। ਇਹ ਫਾਰਮੂਲਾ x ਦੀ ਦੋ ਘਟਾਓ ਐਸ ਐਕਸ ਜੋੜ ਪੀ। ਸਿਫਰਾਂ, ਜੇਕਰ ਸਿਫਰਾਂ ਦਾ ਜੋੜ ਜੋੜ ਐਸ ਹੈਗਾ ਤਾਂ ਐਸ ਐਕਸ ਆ ਗਿਆ, ਗੁਣਨਫਲ ਪੀ ਹੈ ਤਾਂ ਤੁਹਾਡਾ ਆਨਸਰ ਕੀ ਆ ਗਿਆ? ਏ ਆ ਗਿਆ। ਇਹ ਤੁਸੀਂ ਫਾਰਮੂਲਾ ਵੈਸੇ ਵੀ ਯਾਦ ਕਰਨਾ ਗਾ। ਦੋ ਘਾਤੀ ਬਹੁਪਦ ਪਤਾ ਕਰੋ ਜਿਸਦੇ ਸਿਫਰਾਂ ਦਾ ਜੋੜ, ਸਿਫਰਾਂ ਦਾ ਦੋ ਜੋੜ ਕਿੰਨਾ ਗਾ? ਮਾਈਨਸ ਤਿੰਨ, ਮੀਨਜ਼ ਐਸ ਦੀ ਜਗ੍ਹਾ ਤੇ x ਦੀ ਦੋ ਘਟਾਓ ਐਕਸ ਐਸ ਜੋੜ ਪੀ ਬਰਾਬਰ ਜ਼ੀਰੋ ਹੈ, ਤਾਂ x ਦੀ ਦੋ ਮਾਈਨਸ ਐਸ ਕਿੰਨਾ ਦਿੱਤਾ ਆਪਾਂ ਨੂੰ? ਸਿਫਰਾਂ ਦਾ ਜੋੜ ਕਿੰਨਾ ਦਿੱਤਾ? ਘਟਾਓ ਤਿੰਨ ਐਕਸ, ਅਤੇ ਸਿਫਰਾਂ ਦਾ ਗੁਣਨਫਲ ਦਿੱਤਾ ਆਪਾਂ ਨੂੰ ਦੋ ਬਰਾਬਰ ਜ਼ੀਰੋ। ਇਹ ਹੋ ਗਿਆ x ਦੀ ਦੋ ਘਟਾਓ ਤੇ ਘਟਾਓ ਜੋੜ ਦੇ ਤਿੰਨ ਐਕਸ ਜੋੜ ਦੇ ਦੋ ਬਰਾਬਰ ਜ਼ੀਰੋ। ਤਾਂ ਤੁਹਾਡਾ ਸਮੀਕਰਨ ਆਨਸਰ ਆ ਗਿਆ x ਦੀ ਦੋ ਜੋੜ ਤਿੰਨ ਐਕਸ ਜੋੜ ਦੋ, ਮੀਨਜ਼ ਆਪਸ਼ਨ ਬੀ ਤੁਹਾਡਾ ਆਨਸਰ ਹੋ ਗਿਆ। ਅਗਲਾ ਤੇਰ੍ਹਵਾਂ, ਦੋ ਘਾਤੀ ਬਹੁਪਦ ਪਤਾ ਕਰੋ ਜਿਸ ਦੇ ਸਿਫਰਾਂ ਦਾ ਜੋੜ ਜ਼ੀਰੋ ਹੈ ਅਤੇ ਗੁਣਨਫਲ ਪੰਜ ਹੈ। ਇੱਥੇ ਸਿਫਰਾਂ ਦਾ ਜੋੜ ਜ਼ੀਰੋ ਹੈ, ਤਾਂ ਤੁਹਾਡੇ ਕੋਲ x ਦੀ ਦੋ, ਇਹ ਹੋ ਗਿਆ ਜ਼ੀਰੋ x, ਗੁਣਨਫਲ ਕਿੰਨਾ ਦਿੱਤਾ ਹੋਇਆ ਆਪਾਂ ਨੂੰ? ਪੰਜ, ਜੋੜ ਦੇ ਪੰਜ, ਤਾਂ ਤੁਹਾਡੇ ਕੋਲ ਆ ਗਿਆ x ਦੀ ਦੋ ਜੋੜ ਪੰਜ, ਤੁਹਾਡਾ ਆਨਸਰ ਆ ਗਿਆ ਆਪਸ਼ਨ ਬੀ। ਉਸ ਤੋਂ ਬਾਅਦ ਚੌਦ੍ਹਵਾਂ, ਇੱਕ ਦੋ ਘਾਤੀ ਬਹੁਪਦ ਜਿਸ ਦੇ ਸਿਫਰ ਮਾਈਨਸ ਤਿੰਨ ਅਤੇ ਚਾਰ ਹਨ। ਹੁਣ ਦੇਖੋ, ਆਪਾਂ ਨੂੰ ਸਿਫਰ ਦੇਤੇ ਬੱਚਿਓ, ਇਹ ਧਿਆਨ ਦੇਣ ਵਾਲੀ ਗੱਲ ਹੈਗੀ ਵੀ ਸਿਫਰਾਂ ਦਾ ਜੋੜ ਕਿਹਾ ਜਾਂ ਸਿਫਰ ਕਿਹਾਗਾ। ਜੇ ਤੁਹਾਨੂੰ ਸਿਫਰਾਂ ਦਾ ਜੋੜ ਕਿਹਾਗਾ, ਫਿਰ ਤਾਂ ਤੁਸੀਂ ਸਿੱਧਾ ਮੁੱਲ ਭਰ ਦੋਗੇ, ਅਤੇ ਜੇ ਤੁਹਾਨੂੰ ਸਿਫਰਾਂ ਦਾ ਜੋੜ ਨਹੀਂ ਕਿਹਾ ਇਹਨਾਂ ਨੇ, ਤਾਂ ਫਿਰ ਤੁਹਾਨੂੰ ਪਹਿਲਾਂ ਜੋੜ ਕਰਨਾ ਪੈਣਾਗਾ। ਜਿਵੇਂ ਹੁਣ ਇਹਦੇ ਵਿੱਚ ਦਿੱਤਾ ਇਹਨਾਂ ਨੇ ਦੋ ਘਾਤੀ ਬਹੁਪਦ, ਇੱਕ ਦੋ ਘਾਤੀ ਬਹੁਪਦ ਜਿਸ ਦੇ ਸਿਫਰ ਸਿਫਰ ਮਾਈਨਸ ਤਿੰਨ ਹੈਗੇ, ਇੱਕ ਮਾਈਨਸ ਤਿੰਨ ਹੈ ਅਤੇ ਇੱਕ ਤੁਹਾਡੇ ਕੋਲ ਹੈਗਾ ਚਾਰ, ਤਾਂ ਇਹਨਾਂ ਦਾ ਜੋੜ ਕਰੋ ਪਹਿਲਾਂ। ਜੋੜ ਕਿੰਨਾ ਹੋ ਗਿਆ? ਇੱਕ, ਅਤੇ ਇਹਨਾਂ ਦਾ ਗੁਣਨਫਲ ਕਰੋ, ਗੁਣਨਫਲ ਹੋ ਗਿਆ ਮਾਈਨਸ ਬਾਰਾਂ। ਹੁਣ ਫਾਰਮੂਲਾ ਜਿਹੜਾ ਤੁਹਾਡੇ ਕੋਲੇ x ਦੀ ਦੋ ਘਟਾਓ ਐਸ ਐਕਸ ਜੋੜ p ਬਰਾਬਰ ਜ਼ੀਰੋ, ਇਹਦੇ ਵਿੱਚ ਮੁੱਲ ਭਰੋ। X ਦੀ ਦੋ ਘਟਾਓ s ਕਿੰਨਾ ਆਪਣੇ ਕੋਲੇ? ਇੱਕ x ਜੋੜ p, p ਕਿੰਨਾ ਗਾ? ਮਾਈਨਸ ਦੇ ਬਾਰਾਂ, ਅਤੇ ਹੋ ਗਿਆ x ਦੀ ਦੋ ਘਟਾਓ ਇੱਕ x ਘਟਾਓ ਬਾਰਾਂ, ਤੁਹਾਡਾ ਆਨਸਰ ਆ ਗਿਆ ਆਪਸ਼ਨ ਸੀ ਹੋ ਗਈ। ਪੰਦਰਵਾਂ, ਜੇਕਰ ਅਲਫਾ ਬੀਟਾ ਬਹੁਪਦ ਐਫ ਐਕਸ ਦੇ ਸਿਫਰ ਹੋਣ ਤਾਂ ਅਲਫਾ, ਹਾਂ ਇਹ ਤੁਹਾਨੂੰ ਪੇਪਰ ਦੇ ਵਿੱਚ ਆਉਂਦਾ ਗਾ ਮੂਲਾਂ ਦਾ ਜੋੜ। ਜੇ ਤੁਹਾਡੇ ਕੋਲ ਦੋ ਘਾਤੀ ਸਮੀਕਰਨ ਹੈ ਏ ਐਕਸ ਦੀ ਦੋ ਜੋੜ ਬੀ ਐਕਸ ਜੋੜ ਸੀ, ਤਾਂ ਤੁਹਾਡੇ ਕੋਲ ਜਿਹੜੇ ਮੂਲ ਹੈ ਦੋ, ਉਹਨਾਂ ਦਾ ਜੋੜ ਹੁੰਦਾ ਗਾ ਮਾਈਨਸ ਬੀ ਬਟਾ ਏ ਅਤੇ ਮੂਲਾਂ ਦਾ ਗੁਣਨਫਲ ਹੁੰਦਾ ਗਾ ਸੀ ਬਟਾ ਏ। ਤਾਂ ਮੂਲਾਂ ਦਾ ਜੋੜ ਕਿਹਾ, ਜੋੜ ਕੀ ਹੁੰਦਾ ਗਾ? ਬੀ ਬਟਾ ਏ। ਬੀ ਕੀ ਹੁੰਦਾ? ਜਿਹੜਾ ਐਕਸ ਦਾ ਗੁਣਾਂਕ ਹੈਗਾ ਉਹ ਬੀ ਹੋਊਗਾ, ਜਿਹੜਾ ਐਕਸ ਦੀ ਦੋ ਦਾ ਗੁਣਾਂਕ ਆ ਉਹ ਕੀ ਏ ਹੋਊਗਾ। ਤਾਂ ਕਿੰਨਾ ਹੋ ਗਿਆ? ਮਾਈਨਸ ਪੰਜ ਬਟਾ ਇੱਕ। ਫਾਰਮੂਲੇ ਵਿੱਚ ਮਾਈਨਸ ਹੋਊਗੀ, ਪੰਜ ਏ ਪਿਆ ਗਾ, ਤਾਂ ਤੁਹਾਡਾ ਆਨਸਰ ਕੀ ਹੋ ਗਿਆ? ਮਾਈਨਸ ਪੰਜ ਆ ਗਿਆ। ਅੱਗੇ ਆ ਗਿਆ ਤੁਹਾਡੇ ਕੋਲੇ ਸਿਫਰਾਂ ਅਤੇ ਗੁਣਾਂਕਾਂ ਵਿਚਕਾਰ ਸੰਬੰਧਾਂ ਲਈ ਕਿਹੜਾ ਸਹੀ ਹੈ? ਮੂਲਾਂ ਦਾ ਜੋੜ ਮਾਈਨਸ ਬੀ ਬਟਾ ਏ ਤੁਹਾਡੇ ਕੋਲੇ ਫਾਰਮੂਲਾ ਪਿਆ ਹੈਗਾ, ਤਾਂ ਮਾਈਨਸ ਬੀ ਬਟਾ ਏ ਕਿਹੜਾ ਹੈਗਾ ਤੁਹਾਡੇ ਕੋਲੇ? ਆਪਸ਼ਨ ਡੀ ਹੋ ਗਈ। ਇਹ ਤੁਸੀਂ ਬੇਟਾ ਜ਼ਰੂਰ ਯਾਦ ਕਰਨਾ ਗਾ, ਇਹ ਵਾਲਾ ਇੰਪੋਰਟੈਂਟ ਹੈ, ਇੱਕ ਇਹ ਵਾਲੀ ਅਤੇ ਇੱਕ ਤੁਸੀਂ ਇਹ ਵਾਲਾ ਫਾਰਮੂਲਾ ਯਾਦ ਕਰਨਾ ਗਾ, ਇਹਦੇ ਨਾਲ ਤੁਹਾਡੇ ਬਹੁਤ ਹੈਲਪ ਮਿਲੂਗੀ। ਉਸ ਤੋਂ ਬਾਅਦ ਆਪਾਂ ਅਗਲੀ ਸਲਾਈਡ 'ਤੇ ਚੱਲਦੇ ਹਾਂ। ਦੋ ਘਾਤੀ ਬਹੁਪਦ ਦੇ ਸਿਫਰ ਪਤਾ ਕਰਨੇ ਆਪਾਂ। ਹੁਣ ਦੇਖੋ, ਆਪਣੇ ਕੋਲ ਹੈ ਚਾਰ ਐਕਸ ਦੀ ਦੋ ਘਟਾਓ ਇੱਕ ਬਰਾਬਰ ਜ਼ੀਰੋ, ਇਹਦੇ ਆਪਾਂ ਸਿਫਰ ਪਤਾ ਕਰਨੇ ਆ। ਤਾਂ ਸਿਫਰ ਹੋ ਗਿਆ ਚਾਰ ਐਕਸ, ਮਤਲਬ ਕਿ ਸਿਫਰ ਪਤਾ ਕਰਨ ਲਈ ਐਕਸ ਦਾ ਮੁੱਲ ਕੱਢਣਾ ਆਪਾਂ, ਬਰਾਬਰ ਇੱਕ ਹੋ ਗਿਆ ਅਤੇ ਐਕਸ ਦੀ ਦੋ ਹੋ ਗਿਆ ਇੱਕ ਬਟੇ ਚਾਰ, ਐਕਸ ਹੋ ਗਿਆ ਆਪਣੇ ਕੋਲੇ ਇਹਨੂੰ ਲਿਖ ਸਕਦੇ ਹਾਂ ਆਪਾਂ ਪਲੱਸ ਮਾਈਨਸ ਇੱਕ ਬਟੇ ਦੋ ਦੀ ਦੋ ਲਿਖ ਲਿਆ, ਇੱਧਰ ਦੋ ਲਿਖ ਲਿਆ, ਇਹ ਕੈਂਸਲ ਹੋ ਗਿਆ, x ਹੋ ਗਿਆ ਪਲੱਸ ਮਾਈਨਸ ਇੱਕ ਬਟਾ ਦੋ ਹੋ ਗਿਆ। ਮੀਨਸ ਤੁਹਾਡੇ ਕੋਲੇ ਜਿਹੜੇ ਇੱਕੋ ਮੁੱਲ ਵਾਲੇ ਆ ਗਏ, ਬਟ ਕੀ ਹੈਗੇ? ਬਰਾਬਰ ਹਨ, ਇੱਕੋ ਚਿੰਨ੍ਹ ਵਾਲੇ ਅਸਮਾਨ ਹਨ, ਮਾਤਰਾ ਵਿੱਚ ਬਰਾਬਰ ਪਰ ਚਿੰਨ੍ਹ ਉਲਟ ਹਨ। ਤਾਂ ਤੁਹਾਡਾ ਆਨਸਰ ਕੀ ਆ ਗਿਆ? ਸੀ ਆ ਗਿਆ। ਕਿੰਨੀ ਵਾਰ ਬਹੁਪਦ ਐਫ ਐਕਸ ਐਕਸ ਦੀ ਦੋ ਘਟਾਓ ਇੱਕ ਦਾ ਗ੍ਰਾਫ x ਧੁਰੇ ਨੂੰ, ਦੇਖੋ x ਦੀ ਘਾਤ ਕਿੰਨੀ ਹੈਗੀ? ਦੋ ਹੈ। ਜੇ ਘਾਤ ਦੋ ਹੈ ਤਾਂ ਕਿੰਨੇ ਵਾਰ ਕੱਟੂਗਾ ਉਹ? ਦੋ ਵਾਰ ਕੱਟੂਗਾ। ਦਿੱਤਾ ਗਿਆ ਗ੍ਰਾਫ ਕਿਸ ਕਿਸਮ ਦੇ ਬਹੁਪਦ ਨੂੰ ਦਰਸਾਉਂਦਾ ਹੈ? ਦੇਖੋ, ਇਹ ਦੋ ਵਾਰੀ ਕੱਟਦਾ ਗਾ x ਭੁਜਾ ਨੂੰ, ਤਾਂ ਇਹਦਾ ਦੋ ਘਾਤੀ ਬਹੁਪਦ ਦਾ ਗ੍ਰਾਫ ਹੋਊਗਾ। ਬਹੁਪਦ x ਦੀ ਦੋ ਘਟਾਓ bx c ਦੇ ਸਿਫਰਾਂ ਦਾ ਜੋੜ, ਸਿਫਰਾਂ ਦਾ ਜੋੜ ਹੁੰਦਾ ਆਪਣੇ ਕੋਲੇ ਮਾਈਨਸ b ਵਟਾ a। B ਕੀ ਹੈ ਆਪਣੇ ਕੋਲੇ? X ਦਾ ਗੁਣਾਂਕ ਹੈਗਾ। X ਦਾ ਗੁਣਾਂਕ ਕਿੰਨਾ ਆਪਣੇ ਕੋਲੇ? ਮਾਈਨਸ b, ਤੇ a ਆਪਣੇ ਕੋਲੇ ਕਿੰਨਾ ਗਾ? X ਦੀ ਦੋ ਦਾ ਗੁਣਾਂਕ ਕਿੰਨਾ ਗਾ? ਇੱਕ ਹੈਗਾ। ਮਾਈਨਸ ਤੇ ਮਾਈਨਸ ਪਲੱਸ ਹੋ ਗਿਆ, ਤਾਂ ਆਨਸਰ ਕੀ ਆ ਗਿਆ ਆਪਣੇ ਕੋਲੇ ਇਹਦਾ? B ਆ ਗਿਆ। ਉਸ ਤੋਂ ਬਾਅਦ ਹੈਗਾ ਆਪਣੇ ਕੋਲੇ ਇਸੇ ਚੈਪਟਰ ਦੇ ਜਿਹੜੇ ਸਹੀ ਉੱਤਰ ਵਾਲੇ ਕੁਐਸਚਨ ਜਿਹੜੇ ਆ ਸਕਦੇ ਆ ਤੁਹਾਨੂੰ ਪੇਪਰ ਦੇ ਵਿੱਚ, ਉਹ ਵਾਲੇ ਹੈਗੇ। ਕਹਿੰਦਾ ਜੇਕਰ ਕਿਸੇ ਬਹੁਪਦ ਦਾ ਗ੍ਰਾਫ x ਧੁਰੇ ਨੂੰ ਸਿਰਫ ਇੱਕ ਬਿੰਦੂ ਤੇ ਹੀ ਮਿਲਦਾ ਹੈ ਤਾਂ ਇਹ ਇੱਕ ਦੋ ਘਾਤੀ ਬਹੁਪਦ ਨਹੀਂ ਹੋ ਸਕਦਾ। ਹਾਂ, ਸਹੀ ਹੈਗਾ। ਜੇ ਇੱਕ ਇੱਕ ਵਾਰੀ ਕੱਟਦਾ ਗਾ ਆਪਣੇ ਕੋਲੇ ਤਾਂ ਉਹ ਦੋ ਘਾਤੀ ਬਹੁਪਦ ਨਹੀਂ ਹੋ ਸਕਦਾ ਗਾ, ਤਾਂ ਇਹ ਤੁਹਾਡਾ ਕੀ ਹੈਗਾ? ਸਹੀ ਹੈਗਾ। ਨੈਕਸਟ ਸਲਾਈਡ ਤੇ ਚੱਲਦੇ ਹਾਂ ਆਪਾਂ। ਦੇਖੋ ਦੂਜਾ, ਇੱਕ ਦੋ ਘਾਤੀ ਬਹੁਪਦ ਵਿੱਚ ਵੱਧ ਤੋਂ ਵੱਧ ਦੋ ਸਿਫਰ ਹੋ ਸਕਦੇ ਹਨ। ਸਹੀ ਹੈ, ਦੋ ਘਾਤੀ ਬਹੁਪਦ ਦੇ ਵਿੱਚ ਦੋ ਸਿਫਰ ਹੀ ਹੁੰਦੇ ਹੈਗੇ। ਜੇਕਰ ਅਲਫਾ ਬੀਟਾ ਬਹੁਪਦ x ਦੀ ਦੋ ਜੋੜ x ਜੋੜ ਛੇ ਦੇ ਸਿਫਰ ਹਨ ਤਾਂ ਅਲਫਾ ਜੋੜ ਬੀਟਾ ਕਹਿੰਦਾ ਇੱਕ ਹੈ, ਤਾਂ ਮੂਲਾਂ ਦਾ ਜੋੜ ਤੁਹਾਨੂੰ ਪਤਾ ਹੈਗਾ ਉਹ ਕੀ ਹੁੰਦਾ? ਮਾਈਨਸ b ਬਟਾ a ਹੁੰਦਾ। ਮਾਈਨਸ b, b ਇਹਦਾ ਕਿੰਨਾ ਆਪਣੇ ਕੋਲ? ਇੱਕ ਹੈਗਾ, ਤੇ a ਦਾ ਮੁੱਲ ਵੀ ਕੀ ਹੈਗਾ? ਇੱਕ ਹੈਗਾ। ਤਾਂ ਇਹ ਕਿੰਨਾ ਬਣ ਗਿਆ? ਮਾਈਨਸ ਇੱਕ। ਇੱਥੇ ਆਪਾਂ ਨੂੰ ਇੱਕ ਕਿਹਾ ਹੈਗਾ, ਇਸ ਕਰਕੇ ਕੀ ਹੋ ਗਿਆ? ਗਲਤ ਹੋ ਗਿਆ। ਜੇਕਰ ਅਲਫਾ ਬੀਟਾ ਬਹੁਪਦ ਪੀ ਐਕਸ ਐਕਸ ਦੀ ਦੋ ਜੋੜ ਤਿੰਨ ਐਕਸ ਘਟਾਓ ਤਿੰਨ ਦਸ ਦੇ ਸਿਫਰ ਹਨ ਤਾਂ ਮੂਲਾਂ ਦਾ ਗੁਣਨਫਲ, ਮੂਲਾਂ ਦਾ ਗੁਣਨਫਲ ਹੁੰਦਾ ਹੈਗਾ ਸੀ ਬਟਾ a। ਸੀ ਕਿਹੜਾ ਤੁਹਾਡੇ ਕੋਲ? ਜਿਹੜੀ ਕਨਸਟੈਂਟ ਟਰਮ ਹੈਗੀ ਉਹਨੂੰ ਸੀ ਕਹਿੰਦੇ ਆਪਾਂ। ਸੀ ਹੈਗਾ ਆਪਣੇ ਕੋਲੇ ਮਾਈਨਸ ਦਸ ਅਤੇ a ਹੈਗਾ ਆਪਣੇ ਕੋਲੇ ਇੱਕ। ਇਹਦਾ ਮਤਲਬ ਤੁਹਾਡੇ ਕੋਲੇ ਕਿੰਨਾ ਆ ਗਿਆ? ਮਾਈਨਸ ਦਸ ਆ ਗਿਆ। ਇਹ ਤੁਹਾਡਾ ਸਹੀ ਹੈ। ਅੱਗੇ ਹੈਗਾ ਪੰਜਵਾਂ, ਬਹੁਪਦ ਪੀ ਐਕਸ ਬਰਾਬਰ ਛੇ ਦੀ ਘਾਤ ਇੱਕ ਹੈ। ਇਹ ਤੁਹਾਨੂੰ ਦੱਸਿਆ ਸੀਗਾ ਵੀ ਜੇ ਸਥਿਰ ਬਹੁਪਦ ਆ ਗਈ ਤੁਹਾਡੇ ਕੋਲੇ ਛੇ ਹੈ ਤੇ ਇਹਨੂੰ ਆਪਾਂ ਇੱਕ ਇਹਦੇ ਨਾਲ x ਦੀ ਪਾਵਰ ਜ਼ੀਰੋ ਲਾ ਸਕਦੇ, ਕਿਉਂਕਿ x ਦੀ ਜ਼ੀਰੋ ਤੁਹਾਡੇ ਕੋਲੇ ਇੱਕ ਹੁੰਦੀ ਹੈ। ਇਹਨੂੰ ਆਪਾਂ ਛੇ ਗੁਣਾ ਇੱਕ, ਛੇ ਗੁਣਾ x ਦੀ ਪਾਵਰ ਜ਼ੀਰੋ ਲਿਖ ਲਿਆ, ਤਾਂ ਇਹਦੀ ਘਾਤ ਕਿੰਨੀ ਹੋ ਗਈ ਤੁਹਾਡੇ ਕੋਲੇ? ਜ਼ੀਰੋ ਆ ਗਈ। ਇਹਨਾਂ ਨੇ ਇੱਕ ਲਿਖਿਆ, ਇਹ ਕੀ ਹੋ ਗਿਆ? ਗਲਤ ਹੋ ਗਿਆ। ਇੱਕ ਦੋ ਘਾਤੀ ਬਹੁਪਦ x ਦੀ ਦੋ ਘਟਾਓ ਤਿੰਨ ਹੈ ਜਿਸਦੇ ਸਿਫਰਾਂ ਦਾ ਜੋੜ ਅਤੇ ਗੁਣਨਫਲ ਸਿਫਰਾਂ ਦਾ ਜੋੜ ਜ਼ੀਰੋ ਹੈ ਅਤੇ ਗੁਣਨਫਲ ਤਿੰਨ ਹੈ। ਇਹ ਦੇਖੋ, ਸਿਫਰਾਂ ਦਾ ਜੋੜ, ਸਿਫਰਾਂ ਦਾ ਜੋੜ ਕੀ ਹੈ ਆਪਣੇ ਕੋਲੇ ਫਾਰਮੂਲਾ? ਮਾਈਨਸ b ਬਟਾ a। ਦੇਖੋ, x ਦੀ ਦੋ ਜੋੜ ਜ਼ੀਰੋ x ਘਟਾਓ ਤਿੰਨ ਲਿਖਾਂਗੇ ਇਹਨੂੰ ਆਪਾਂ ਕੰਪਲੀਟ ਕਰਕੇ। ਤਾਂ b ਤੁਹਾਡੇ ਕੋਲੇ ਕਿੰਨਾ ਹੋ ਗਿਆ? ਜ਼ੀਰੋ। A ਤੁਹਾਡੇ ਕੋਲੇ ਕਿੰਨਾ ਹੋ ਗਿਆ? ਇੱਕ। ਮੀਨਜ਼ ਸਿਫਰਾਂ ਦਾ ਜੋੜ ਜ਼ੀਰੋ ਆ ਗਿਆ। ਇਹਨਾਂ ਨੇ ਸਿਫਰਾਂ ਦਾ ਜੋੜ ਆਪਾਂ ਨੂੰ ਜ਼ੀਰੋ ਕਿਹਾ, ਤਾਂ ਗੁਣਨਫਲ ਜ਼ੀਰੋ ਕੀ ਹੁੰਦਾ ਗਾ? C ਬਟਾ a। C ਕਿੰਨੀ ਆਪਣੇ ਕੋਲੇ? ਦੇਖੋ, ਗੁਣਨਫਲ ਹੈਗਾ ਗਾ c ਬਟਾ a। C ਆਪਣੇ ਕੋਲੇ ਇਹਦੇ 'ਚ ਹੈਗਾ ਗਾ ਮਾਈਨਸ ਤਿੰਨ ਅਤੇ a ਕਿੰਨਾ ਆਪਣੇ ਕੋਲੇ? ਇੱਕ ਹੈਗਾ, ਤਾਂ ਕਿੰਨਾ ਆ ਗਿਆ? ਮਾਈਨਸ ਤਿੰਨ। ਤਾਂ ਆਪਣੇ ਕੋਲੇ ਕੀ ਹੈਗਾ? ਸਿਫਰਾਂ ਦਾ ਜੋੜ ਤਾਂ ਜ਼ੀਰੋ ਸਹੀ ਆਉਂਦਾ ਗਾ, ਬਟ ਉਹਨਾਂ ਦਾ ਜਿਹੜਾ ਗੁਣਨਫਲ ਹੈਗਾ ਉਹ ਕਿੰਨਾ ਗਾ ਆਪਣੇ ਕੋਲੇ? ਮਾਈਨਸ ਤਿੰਨ ਹੈਗਾ, ਅਤੇ ਇੱਥੇ ਤਿੰਨ ਲਿਖਿਆ ਹੋਇਆ, ਇਸ ਕਰਕੇ ਕੀ ਹੋ ਗਿਆ? ਗਲਤ ਹੋ ਗਿਆ। ਵਿਆਜਕ ਪੰਜ ਐਕਸ ਦੀ ਦੋ ਇੱਕ ਦੋ ਘਾਤੀ ਬਹੁਪਦ ਹੈ, ਦੋ ਘਾਤੀ ਹੈਗਾ, ਪਾਵਰ ਦੋ ਆ ਗਈ। ਰੇਖੀ ਬਹੁਪਦ ਦੀ ਘਾਤ ਹਮੇਸ਼ਾ ਇੱਕ ਹੁੰਦੀ ਹੈ, ਸਹੀ ਹੈ, ਰੇਖਾ ਬਹੁਪਦ ਦੀ ਘਾਤ ਇੱਕ ਹੀ ਹੁੰਦੀ ਹੈਗੀ। ਜੇਕਰ ਅਲਫਾ ਬੀਟਾ ਬਹੁਪਦ ax ਦੀ ਦੋ ਪਲੱਸ bx plus c ਦੇ ਸਿਫਰ ਹਨ, ਤਾਂ ਅਲਫਾ ਪਲੱਸ ਬੀਟਾ ਇਹ ਹੁੰਦਾ ਆਪਣੇ ਕੋਲ ਫਾਰਮੂਲਾ ਮਾਈਨਸ b ਬਟਾ a। ਇੱਥੇ ਇਹਨਾਂ ਨੇ ਪਲੱਸ ਲਿਖਿਆ, ਇਸ ਕਰਕੇ ਕੀ ਹੋ ਗਿਆ? ਗਲਤ ਹੋ ਗਿਆ। ਉਸ ਤੋਂ ਬਾਅਦ ਖਾਲੀ ਥਾਵਾਂ। ਜੇਕਰ ਬਹੁਪਦ ਦੀ ਘਾਤ ਹੋਵੇ ਤਾਂ ਉਹ ਸਥਿਰ ਬਹੁਪਦ ਹੁੰਦਾ ਹੈ। ਸਥਿਰ ਬਹੁਪਦ ਕਿਹੜਾ ਹੁੰਦਾ ਆਪਣੇ ਕੋਲੇ? ਜਿਹ 'ਚ ਘਾਤ ਕਿੰਨੀ ਹੁੰਦੀ ਹੈਗੀ? ਜ਼ੀਰੋ। ਆਪਾਂ ਹੁਣੇ ਪੜ੍ਹ ਕੇ ਹਟੇ ਹੈਗੇ, ਘਾਤ ਕਿੰਨੀ ਹੈਗੀ? ਜ਼ੀਰੋ ਆ ਗਈ। ਜੇਕਰ ਬਹੁਪਦ ਦੀ ਘਾਤ ਹੋਵੇ ਤਾਂ ਉਹ ਦੋ ਘਾਤੀ ਹੈ। ਦੋ ਘਾਤੀ ਦੇ ਵਿੱਚ ਬਹੁਪਦ ਦੀ ਘਾਤ ਕਿੰਨੀ ਹੈਗੀ ਆਪਣੇ ਕੋਲੇ? ਦੋ ਹੁੰਦੀ ਹੈ। ਦੋ ਘਾਤੀ ਬਹੁਪਦ ਦੇ ਵੱਧ ਤੋਂ ਵੱਧ ਸਿਫਰ ਹੁੰਦੇ ਹਨ। ਵੱਧ ਤੋਂ ਵੱਧ ਕਿੰਨੇ ਸਿਫਰ ਹੋ ਸਕਦੇ ਆ ਇਹਦੇ? ਦੋ ਸਿਫਰ ਹੋ ਸਕਦੇ ਆ। ਦੋ ਘਾਤੀ ਬਹੁਪਦ x ਦੀ ਦੋ ਘਟਾਓ ਚਾਰ ਦੇ ਸਿਫਰ ਹਨ। ਇਹਦੇ ਸਿਫਰ ਆਪਾਂ ਕੱਢਣੇ ਹੈਗੇ, ਇਹਨੂੰ ਆਪਾਂ ਬਰਾਬਰ ਜ਼ੀਰੋ ਕਰਕੇ x ਦਾ ਮੁੱਲ ਕੱਢ ਲਾਂਗੇ। X ਦੀ ਦੋ, ਇਹਨੂੰ ਲਿਖ ਲਾਂਗੇ ਜੋੜ ਘਟਾਓ ਦੋ ਦੀ ਪਾਵਰ ਦੋ। ਇਹ ਕੱਟਿਆ ਗਿਆ ਦੋ ਦੇ ਨਾਲ ਤੇ x ਦਾ ਮੁੱਲ ਕਿੰਨਾ ਆ ਗਿਆ? ਪਲੱਸ ਮਾਈਨਸ ਦੋ। ਮੀਨਜ਼ ਇਹਦਾ ਆਨਸਰ ਆ ਗਿਆ ਤੁਹਾਡੇ ਕੋਲੇ ਪਲੱਸ ਮਾਈਨਸ ਦੋ। ਅੱਗੇ, ਜੇਕਰ ਬਹੁਪਦ px ਦਾ ਗ੍ਰਾਫ x ਧੁਰੇ ਨੂੰ ਦੋ ਵਾਰ ਕੱਟਦਾ ਹੈ ਤਾਂ ਬਹੁਪਦ ਦੇ ਸਿਫਰ ਕਿੰਨੇ ਹੋਣਗੇ? ਦੋ। ਦੋ ਵਾਰ ਕੱਟਦਾ ਤਾਂ ਦੋ ਹੋਣਗੇ। ਜੇਕਰ ਅਲਫਾ ਬੀਟਾ fx ਬਰਾਬਰ x ਦੀ ਦੋ ਘਟਾਓ ਤਿੰਨ x ਜੋੜ ਪੰਜ ਦੇ ਸਿਫਰ ਹਨ ਤਾਂ ਮੂਲਾਂ ਦਾ ਗੁਣਨਫਲ ਕਿਹਾ। ਮੂਲਾਂ ਦਾ ਗੁਣਨਫਲ c ਵਟਾ a ਹੁੰਦਾ। C ਪੰਜ ਹੈ, a ਆਪਣੇ ਕੋਲੇ ਇੱਕ ਹੈ, ਮੀਨਜ਼ ਕਿੰਨਾ ਆ ਗਿਆ? ਪੰਜ ਆ ਗਿਆ। ਜੇਕਰ ਦੋ ਘਾਤੀ ਬਹੁਪਦ x ਦੀ ਦੋ ਜੋੜ ਤਿੰਨ x ਜੋੜ k ਦੇ ਸਿਫਰ ਵਿੱਚੋਂ ਇੱਕ ਦੋ ਹੈ ਤਾਂ k ਦਾ ਮੁੱਲ ਦੱਸਣਾ ਗਾ ਆਪਾਂ। ਹੁਣ ਇੱਥੇ ਤੁਸੀਂ ਇਹਦਾ ਸਿਫਰ ਇੱਕ ਦੇ ਤਾਂ ਦੋ, ਤਾਂ ਇੱਥੇ ਮੁੱਲ ਭਰ ਦਿਓ। ਆਪਣੇ ਕੋਲੇ ਹੈ x ਦੀ ਦੋ ਜੋੜ ਤਿੰਨ x ਜੋੜ k। ਹੁਣ ਆਪਾਂ ਨੂੰ ਪਤਾ ਕਿ ਜਦੋਂ ਸਿਫਰ ਨੂੰ ਇੱਥੇ ਭਰ ਦਿੰਦੇ ਹਾਂ ਤਾਂ ਸਮੀਕਰਨ ਨੂੰ ਕੀ ਬਣਾ ਦਿੰਦਾ ਉਹ? ਦੋ ਘਾਤੀ ਸਮੀਕਰਨ ਨੂੰ ਜ਼ੀਰੋ ਬਣਾ ਦੂ। ਦੋ ਦੀ ਪਾਵਰ ਦੋ ਹੋ ਗਿਆ, ਜੋੜ ਤਿੰਨ ਇੰਟੂ ਦੋ ਹੋ ਗਿਆ, ਪਲੱਸ k ਬਰਾਬਰ ਕੀ ਬਣ ਜੂਗਾ ਇਹ? ਜ਼ੀਰੋ। ਦੋ ਦੀ ਦੋ ਕਿੰਨਾ ਹੋ ਗਿਆ? ਚਾਰ, ਪਲੱਸ ਦੇ ਛੇ ਪਲੱਸ ਦੇ k ਬਰਾਬਰ ਜ਼ੀਰੋ, ਦਸ ਪਲੱਸ k ਬਰਾਬਰ ਜ਼ੀਰੋ, k ਬਰਾਬਰ ਘਟਾਓ ਦਸ ਆ ਗਿਆ। ਇੱਥੇ ਤੁਹਾਡੇ ਕੋਲ ਕਿੰਨਾ ਆ ਗਿਆ? ਘਟਾਓ ਦਸ।
ਠੀਕ ਹੈ, ਤਾਂ ਇਸ ਤਰ੍ਹਾਂ ਆਪਾਂ ਇਹ ਚੈਪਟਰ ਦੇ ਜਿਹੜੇ ਕੰਪਲੀਟ ਜੋ ਆ ਸਕਦੇ ਆ ਜਾਂ ਜਿਸ ਤਰ੍ਹਾਂ ਦੇ ਤੁਹਾਨੂੰ ਪੇਪਰ ਦੇ ਵਿੱਚ ਪਿਛਲੇ ਸਾਲਾਂ ਦੇ ਆਏ ਹੋਏ ਆ, ਉਸ ਤਰ੍ਹਾਂ ਦੇ ਆਪਾਂ ਸਾਰੇ M C Q, true false ਅਤੇ ਇਹਦੇ ਜਿਹੜੇ ਹੈਗੇ ਆ ਖਾਲੀ ਥਾਵਾਂ ਗੀਆਂ, ਉਹ ਆਪਾਂ ਕਰ ਲਈਆਂ ਗੀਆਂ। ਤਾਂ ਤੁਸੀਂ ਚੈਨਲ ਦੇ ਨਾਲ ਜੁੜੇ ਰਹੋ। ਇਸੇ ਤਰ੍ਹਾਂ ਅਗਲੇ ਚੈਪਟਰ ਦੀਆਂ ਜਿਹੜੀਆਂ ਚੈਪਟਰ ਵਾਈਜ਼ ਇਹ ਪੂਰੇ ਦੀਆਂ ਪੂਰਾ ਤੇਰ੍ਹਾਂ ਚੈਪਟਰਾਂ ਦੀਆਂ ਤੇਰ੍ਹਾਂ ਵੀਡੀਓ ਤੁਹਾਡੇ ਲਈ ਆਉਣਗੀਆਂ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਔਰ ਅੱਗੇ ਲਿੰਕ ਬਣਾ ਕੇ ਰੱਖਿਓ, ਜੁੜੇ ਰਹੋ ਚੈਨਲ ਨਾਲ। Thank you.